ਬੇਟਾ, ਪਾਪਾ ਆਏ ਘਰ, ਕਿਸ ਤਰ੍ਹਾਂ ਦਾ ਲੱਗ ਰਿਹਾ?
ਵਧੀਆ ਫੀਲ ਹੋ ਰਿਹਾ।
ਵਧੀਆ, ਖੁਸ਼ੀ ਹੈ?
ਹਾਂਜੀ।
ਠੀਕ ਠਾਕ ਆ?
ਹਾਂਜੀ।
ਦਾ
ਮੁਸ਼ਕਲਾਂ ਬਹੁਤ ਦਾ ਸਾਹਮਣਾ ਕਰਨਾ ਪਿਆ ਜੀ।
ਅਕਸਰ ਲੋਕੀ ਕਹਿੰਦੇ ਡੌਂਕੀ ਲਾ ਕੇ ਜਾਂਦੇ ਆ, ਜੰਗਲਾਂ ਦੇ ਵਿੱਚ ਕੰਗਾਲ ਮਿਲਦੇ ਨੇ, ਪਿੰਜਰ ਮਿਲਦੇ ਨੇ।
ਹਾਂਜੀ।
ਤੁਹਾਨੂੰ ਵੀ ਕਿੰਨੀ ਦੇਰ ਬਾਅਦ ਫਿਰ ਪਹੁੰਚੇ ਅਮਰੀਕਾ ਦੀ ਬਾਉਂਡਰੀ ਦੇ ਅੰਦਰ?
ਹਾਂਜੀ, ਮੈਨੂੰ ਤਿੰਨ ਚਾਰ ਪਿੰਜਰ ਮਿਲੇ ਸੀਗੇ। ਮੈਂ ਛੇ ਮਹੀਨੇ ਬਾਅਦ ਪਹੁੰਚਿਆ, ਛੇ ਮਹੀਨੇ ਰਸਤੇ 'ਚ ਰਿਹਾ।
ਇੱਕ ਗੱਲ ਚੱਲ ਰਹੀ ਹੈ ਕਿ ਹੱਥ ਕੜੀਆਂ ਤੇ ਪੈਰਾਂ 'ਚ ਬੇੜੀਆਂ ਪਾ ਕੇ ਲਿਆਂਦੇ। ਇਹ ਸੱਚੀ ਗੱਲ ਹੈ?
ਹਾਂਜੀ, ਇਹ ਸੱਚੀ ਗੱਲ ਹੈ। ਹੱਥ ਘੜੀਆਂ, ਪੈਰਾਂ 'ਚ ਬੇੜੀਆਂ ਪਾ ਕੇ ਇੱਦਾਂ ਲੱਕ ਨੂੰ ਜੰਜੀਰ ਪਾ, ਚਾਹੇ ਔਰਤਾਂ ਚਾਹੇ ਮਰਦ ਆ, ਸਭ ਨੂੰ ਸਭ ਨੂੰ ਇੱਦਾਂ ਹੀ।
ਚਾਹੇ ਔਰਤਾਂ ਨੇ ਚਾਹੇ ਮਰਦ, ਪਤਾ ਲੱਗਾ ਸਿੱਖਾਂ ਦੀਆਂ ਪੱਗਾਂ ਤੱਕ ਉਹਨਾਂ ਨੇ ਉਤਾਰ
ਹਾਂਜੀ, ਸਿੱਖਾਂ ਦੀਆਂ ਪੱਗਾਂ ਉਤਾਰਤੀਆਂ ਸੀ, ਉਹ ਡਸਟਬਿਨਾਂ 'ਚ ਸੁੱਟਤੀਆਂ ਸੀ।
ਜੇ ਤੁਹਾਨੂੰ ਦੁਬਾਰਾ ਮੌਕਾ ਮਿਲਿਆ ਜਾਣ ਦਾ, ਜਾਣਾ ਚਾਹੋਗੇ ਬਾਹਰ?
ਹਾਂਜੀ। ਨਹੀਂ, ਮੈਂ ਨਹੀਂ ਜਾਣਾ ਚਾਹੁੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਕਿਰਪਾਲ ਸਿੰਘ, ਤੁਸੀਂ ਦੇਖ ਰਹੇ ਹੋ ਪੜਚੋਲ, ਪੜਚੋਲ ਯਾਨੀ ਕਿ ਖੋਜ ਰਿਸਰਚ। ਔਰ ਅਸੀਂ ਅੱਜ ਖੋਜ ਕਰਾਂਗੇ ਜੋ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਭਾਰਤੀ ਨੇ, ਪੰਜਾਬੀ ਨੇ, ਸਾਡੇ ਆਪਣੇ ਜ਼ਿਲ੍ਹੇ ਗੁਰਦਾਸਪੁਰ ਦੇ ਜਸਪਾਲ ਸਿੰਘ, ਜਿਨ੍ਹਾਂ ਦੇ ਨਾਲ ਜਿਹੜੇ ਕਿ ਇੱਥੇ ਬਤਾਲੀ ਲੱਖ ਰੁਪਏ ਲਾ ਕੇ ਦੱਸਿਆ ਜਾਂਦਾ ਕਿ ਉਹ ਆਪਣੇ ਵਿਦੇਸ਼ ਗਏ ਸੀ ਰੋਟੀ ਰੋਜੀ ਦੇ ਲਈ, ਸਾਡੇ ਨਾਲ ਮੌਜੂਦ ਨੇ। ਕਿਵੇਂ ਸਾਰਾ ਇਹ ਵਾਕਿਆ ਬਣਾ?
ਇਹ ਸਰ ਵਾਕਿਆ ਇੱਦਾਂ ਬਣਿਆ ਵੀ ਮੈਂ ਇੱਥੋਂ ਰੋਜੀ ਰੋਟੀ ਕਮਾਉਣ ਵਾਸਤੇ ਘਰੋਂ ਗਿਆ ਸੀ, ਮੇਰੇ ਨਾਲ ਇਹ ਧੋਖਾ ਹੀ ਹੋ ਗਿਆ ਹੈ ਨਾ। ਮੈਂ ਇੱਥੋਂ ਦੋ ਹਜ਼ਾਰ ਬਾਈ 'ਚ ਘਰੋਂ ਨਿਕਲਿਆ ਸੀ, ਇੱਥੋਂ ਇੰਗਲੈਂਡ ਗਿਆ ਸੀ। ਇੰਗਲੈਂਡ ਤੋਂ ਮੈਂ ਕੋਸ਼ਿਸ਼ ਕਰਦਾ ਰਿਹਾ ਅਮਰੀਕਾ ਜਾਣ ਦੀ, ਉੱਥੇ ਕੰਮ ਨਹੀਂ ਇੰਗਲੈਂਡ ਕੋਈ ਸੈੱਟ, ਕੰਮ ਜੋਬ ਮਿਲਦੀ ਨਹੀਂ, ਬਹੁਤ ਘੱਟ ਮਿਲਦੀ।
ਅੱਛਾ।
ਫਿਰ ਮੈਂ ਸੋਚਿਆ ਮੈਂ ਇੱਥੋਂ ਮੂਵ ਹੋ ਜਾ, ਇੰਗਲੈਂਡ ਅਮਰੀਕਾ ਚਲਾ ਜਾ।
ਫਿਰ
ਇੰਗਲੈਂਡ ਕਿੰਨੀ ਦੇਰ ਰਹੇ?
ਮੈਂ ਦੋ ਸਾਲ ਇੰਗਲੈਂਡ ਰਿਹਾ ਜੀ।
ਉੱਥੇ ਕੰਮ ਕਾਰ ਨਹੀਂ ਸੀ?
ਉੱਥੇ ਕੰਮ ਕਾਰ ਨਹੀਂ ਮਿਲਿਆ ਸਹੀ। ਫਿਰ ਉੱਥੋਂ ਮੈਂ ਦੋ ਸਾਲ ਬਾਅਦ ਫਿਰ ਇਹ ਅਮਰੀਕਾ ਨੂੰ ਜਾਣ ਦਾ ਰਸਤਾ ਪਕੜ ਲਿਆ।
ਤੁਸੀਂ ਆਪ ਇਹ ਰਸਤਾ ਅਪਣਾਇਆ ਜਾਂ ਤੁਹਾਨੂੰ ਕਿਸੇ ਨੇ ਸਲਾਹ ਦਿੱਤੀ, ਜਿੱਦਾਂ ਕੋਈ ਏਜੰਟ ਮਿਲਿਆ?
ਹਾਂਜੀ, ਮੈਨੂੰ ਏਜੰਟ ਮਿਲਿਆ, ਮੈਂ ਇੱਦਾਂ ਨੰਬਰ ਫੇਸਬੁੱਕ ਤੋਂ ਲਿਆ ਅਤੇ ਉਹਦੇ ਨਾਲ ਗੱਲਬਾਤ ਕੀਤੀ।
ਪਰ ਤੁਹਾਨੂੰ ਇਹ ਇਹ ਗੱਲ ਦਾ ਇਲਮ ਸੀਗਾ ਕਿ ਜਿਹੜੇ ਆਪਾਂ ਜਿਹੜੇ ਰਸਤੇ ਜਾਵਾਂਗੇ ਉਹ ਰਸਤੇ ਬੜੇ ਔਖੇ ਨੇ, ਬੜੇ ਕਠਿਨ ਨੇ?
ਨਹੀਂ, ਇੱਦਾਂ ਦੀ ਕੋਈ ਚੱਕਰ ਨਹੀਂ। ਉਹਨੂੰ ਮੈਨੂੰ ਏਜੰਟ ਨੇ ਕਿਹਾ ਵੀ ਤੂੰ ਬਾਈ ਫਲੈਟ ਹੀ ਜਾਏਗਾ ਸਾਰਾ।
ਅੱਛਾ।
ਅਤੇ ਮੈਂ ਯੂਰਪ ਪਹੁੰਚਿਆ ਅਤੇ ਮੈਨੂੰ ਕਹਿੰਦੇ ਬਾਈ ਫਲੈਟ ਹੀ ਜਾਏਗਾ, ਪਰ ਮੈਂ ਬ੍ਰਾਜ਼ੀਲ ਤੱਕ ਬਾਈ ਫਲੈਟ ਗਿਆ, ਉਹ ਤੋਂ ਅੱਗੇ ਫਿਰ ਪੂਰਾ ਰੋਡ 'ਤੇ ਬਾਈ ਰੋਡ ਹੀ ਪੈਣਾ ਪਿਆ।
ਬਾਈ ਰੋਡ 'ਤੇ। ਤੇ ਰਸਤੇ ਵਿੱਚ ਕਿਹੜੀ ਕਿਹੜੀ ਮੁਸ਼ਕਲਾਂ ਤੁਹਾਨੂੰ ਪੇਸ਼ ਆਈਆਂ?
ਹਾਂ, ਮੁਸ਼ਕਿਲਾਂ ਬਹੁਤ ਦਾ ਸਾਹਮਣਾ ਕਰਨਾ ਪਿਆ ਮੈਨੂੰ।
ਜਿਵੇਂ?
ਜਿਵੇਂ ਵੀ ਜਦੋਂ ਗੱਡੀਆਂ 'ਚ ਲੈ ਕੇ ਜਾਂਦੇ ਨੇ, ਇੱਕ ਗੱਡੀ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਬੰਦੇ ਵਾੜ ਦਿੰਦੇ ਨੇ, ਇੱਕ ਦੂਜੇ ਦੇ ਉੱਤੇ ਬਹਿ ਜਾਣਾ ਹੈ ਇਸ ਤਰ੍ਹਾਂ। ਔਰ ਜੰਗਲਾਂ 'ਚ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ, ਨਦੀਆਂ 'ਚੋਂ ਪਾਣੀ ਪੀਣਾ ਅਤੇ ਮਾੜੇ ਹਾਲਾਤ, ਖਾਣ ਪੀਣ ਨੂੰ ਕੁਝ ਨਹੀਂ, ਅਤੇ ਇੱਦਾਂ ਹੀ ਚਾਰ ਦਿਨ ਜੰਗਲ ਦੇ ਵਿੱਚ ਬਹੁਤ ਜ਼ਿਆਦਾ ਕਿ ਮੁਸ਼ਕਿਲ ਹੈ।
ਖਾਣ ਨੂੰ ਕੀ ਦਿੰਦੇ ਹੁੰਦੇ ਸੀ?
ਜੰਗਲਾਂ 'ਚ ਤੁਹਾਨੂੰ ਪਤਾ ਕੀ ਮਿਲਣਾ, ਜੋ ਆਪਣੇ ਕੋਲ ਕੋਈ ਬਿਸਕੁਟ ਵਗੈਰਾ ਲੈ ਕੇ ਜਾਣੇ, ਉਹੀ ਖਾਣੇ।
ਤੁਹਾਡੇ ਨਾਲ ਕੋਈ ਮਾਰਕੁੱਟ ਵੀ ਕੀਤੀ ਉਹਨਾਂ ਨੇ?
ਹਾਂਜੀ, ਮਾਰਕੁੱਟ ਮੇਰੇ ਦੋ ਤਿੰਨ ਵਾਰ ਹੋਈ ਸੀ।
ਉਹ ਕਿਉਂ ਮਾਰ ਮਾਰਦੇ ਕਿਉਂ ਸੀ?
ਉਹ ਡੌਂਕਰ ਇੱਦਾਂ ਪੈਸੇ ਮੰਗਦੇ ਆ ਜਾਂ ਮਾਫੀਆ ਪੈ ਗਿਆ ਸੀਗਾ, ਮਾਫੀਆ ਨੇ ਪੈਸੇ ਖੋਹ ਲਏ।
ਪੈਸੇ ਵੀ ਖੋਹ ਲਏ ਤੁਹਾਡੇ?
ਹਾਂਜੀ, ਮਾਰਦੇ, ਮੋਬਾਇਲ ਖੋਹ ਲਏ ਮੇਰੇ।
ਫਿਰ ਤੁਸੀਂ ਆਪਣੇ ਘਰ ਰਾਬਤਾ ਰਹਿੰਦਾ ਸੀ ਉਹਨਾਂ ਦੇ ਨਾਲ ਦੇ ਵਿੱਚ?
ਹਾਂਜੀ, ਕਿਸੇ ਟਾਈਮ ਨਹੀਂ, ਜਿੱਦਾਂ ਵੀਹ ਵੀਹ ਦਿਨ ਵੀ ਫੋਨ ਨਹੀਂ ਵੀ ਕੀਤਾ ਮੈਂ, ਬਹੁਤ ਔਖਾ।
ਕਿੰਨ ਕਿੰਨੇ ਲੋਕ ਸੀ ਤੁਹਾਡੇ ਨਾਲ ਜਦੋਂ ਤੁਸੀਂ ਗਏ ਉੱਥੋਂ ਪਨਾਮਾ ਦੇ ਜੰਗਲਾਂ ਥਾਣੀ?
ਜਦੋਂ ਪਨਾਮਾ ਜੰਗਲ ਆਪਾਂ ਕ੍ਰੋਸ ਕੀਤਾ, ਇਹ ਕਰਦੇ ਤੀਹ ਲੋਕ ਸੀ ਆਪਾਂ, ਤੀਹ ਬੰਦੇ ਸੀ।
ਤੀਹ ਸੀ?
ਹਾਂਜੀ।
ਪੰਜਾਬ ਦੇ ਹੋਰ ਵੀ ਸੀਗੇ?
ਨਹੀਂ, ਕੋਈ ਪੰਜਾਬ ਦਾ ਸੀ, ਕੋਈ ਪਾਕਿਸਤਾਨ ਦਾ, ਕੋਈ ਕਿਹੜੀ ਜਗ੍ਹਾ ਦਾ, ਕੋਈ ਇੱਦਾਂ ਅਲੱਗ ਅਲੱਗ ਕੰਟਰੀਆਂ ਦੇ ਸੀ। ਯਾਨੀ ਕਿ ਡੌਂਕਰਾਂ ਨੇ ਗਰੁੱਪ ਬਣਾਇਆ ਸੀ ਤੀਹ ਬੰਦਿਆਂ ਦਾ।
ਤੀਹ ਬੰਦਿਆਂ ਦਾ।
ਹਾਂਜੀ।
ਮੈਨੂੰ ਪਤਾ ਲੱਗਾ ਕਿ ਜਦੋਂ ਤੁਸੀਂ ਗਏ ਹੋ ਤੇ ਅਕਸਰ ਲੋਕੀ ਕਹਿੰਦੇ ਡੌਂਕੀ ਲਾ ਕੇ ਜਾਂਦੇ ਆ, ਜੰਗਲਾਂ ਦੇ ਵਿੱਚ ਕੰਗਾਲ ਮਿਲਦੇ ਨੇ, ਪਿੰਜਰ ਮਿਲਦੇ ਨੇ।
ਹਾਂ ਹਾਂਜੀ।
ਤੁਹਾਨੂੰ ਵੀ ਇੱਦਾਂ ਦੀ ਕੋਈ?
ਹਾਂਜੀ, ਮੈਨੂੰ ਤਿੰਨ ਚਾਰ ਪਿੰਜਰ ਮਿਲੇ ਸੀ ਜੀ। ਹਾਂ,
ਜਿਹੜੇ ਮਤਲਬ ਉਹ ਵੀ ਇੱਦਾਂ ਹੀ ਜਾਣਾ ਚਾਹੁੰਦੇ ਸੀ?
ਹਾਂਜੀ, ਇੱਦਾਂ ਜਾਣਾ ਚਾਹੁੰਦੇ ਸੀ। ਔਰ ਮੇਰੇ ਤੋਂ ਇੱਕ ਦਿਨ ਪਹਿਲਾਂ ਗਰੁੱਪ ਦੇ ਵਿੱਚ ਮੁੰਡੇ ਚੱਲੇ ਸੀਗੇ ਆਪਣੇ, ਜਿੱਦਾਂ ਵੀ ਉੱਥੋਂ ਪਹਿਲਾਂ ਤੋਂ ਨੌਨ ਹੁੰਦੇ ਨੇ, ਆਪਾਂ ਇਕੱਠੇ ਮਿਲਦੇ, ਅਤੇ ਛੇ ਮੁੰਡਿਆਂ ਦੀ ਡੈਥ ਹੋ ਗਈ ਸੀ ਸਮੁੰਦਰ 'ਚ। ਜਿੱਦਾਂ ਮੰਨ ਲਓ ਵੀ ਕਿਸ਼ਤੀ ਚੱਲਦੀ ਨਾ, ਕਿਸ਼ਤੀ ਤੂਫਾਨ ਆਉਣ ਕਾਰਨ, ਜ਼ਿਆਦਾ ਮੌਸਮ ਖਰਾਬ ਕਾਰਨ ਕਿਸ਼ਤੀ ਪਲਟ ਗਈ, ਛੇ ਮੁੰਡਿਆਂ ਦੀ ਡੈਥ ਹੋ ਗਈ ਸੀ ਜੰਗਲ।
ਪਰ ਜਸਪਾਲ ਜੀ, ਇੱਕ ਗੱਲ ਦੱਸੋ ਕਿ ਇੰਨਾ ਖਤਰਾ ਤੁਹਾਨੂੰ ਪਤਾ ਸੀ ਕਿ ਰਸਤੇ ਵਿੱਚ ਇੰਨਾ ਖਤਰਾ ਆਏਗਾ ਜਦੋਂ ਮੈਂ ਜਾਵਾਂਗਾ?
ਕੰਮ ਨਹੀਂ ਹੈ, ਇਸ ਕਰਕੇ ਰੋਟੀ ਰੋਜੀ ਵਾਸਤੇ ਤੁਸੀਂ ਇੰਨਾ ਖਤਰਾ ਮੁੱਲ ਲਿਆ?
ਹਾਂਜੀ, ਆਪਣੇ ਫਿਊਚਰ ਵਾਸਤੇ ਲਿਆ ਵੀ ਆਪਾਂ ਜਿੱਦਾਂ ਬੱਚਿਆਂ ਦੀ ਚੰਗੀ ਪਰਵਰਿਸ਼ ਕਰ ਸਕੀਏ, ਹੈ ਨਾ। ਅਤੇ ਪਰ ਸੋਚਿਆ ਨਹੀਂ ਵੀ ਇੰਨਾ ਡੇਂਜਰਸ ਹੋਊਗਾ ਰਸਤਾ, ਪਰ ਜਦ ਚੱਲੇ ਫਿਰ ਪਤਾ ਲੱਗਾ ਵੀ ਇਹ।
ਕਿੰਨੀ ਦੇਰ ਬਾਅਦ ਫਿਰ ਪਹੁੰਚੇ you- America the boundary ਦੇ ਅੰਦਰ?
ਮੈਂ ਛੇ ਮਹੀਨੇ ਬਾਅਦ ਪਹੁੰਚਿਆ, ਛੇ ਮਹੀਨੇ ਰਸਤੇ 'ਚ ਰਿਹਾ।
ਛੇ ਮਹੀਨੇ ਰਸਤੇ 'ਚ ਰਹੇ।
ਹਾਂਜੀ।
ਤੇ ਰਸਤੇ 'ਚ ਜਦੋਂ ਤੁਸੀਂ ਛੇ ਮਹੀਨੇ ਰਹੇ ਹੋ ਤੇ ਪਹੁੰਚੇ ਉੱਥੇ, ਦੀਵਾਰ ਟੱਪੀ ਫਿਰ ਉਹ ਮੈਕਸੀਕੋ ਵਾਲੀ?
ਹਾਂਜੀ, ਮੈਕਸੀਕੋ ਬਾਰਡਰ ਕ੍ਰਾਸ ਕੀਤਾ ਜੀ।
ਬਾਰਡਰ ਕ੍ਰਾਸ ਕਰਦਿਆਂ ਅਹ, ਕਿੱਥੇ ਗਏ?
ਬਾਰਡਰ ਕ੍ਰਾਸ ਕਰਦਿਆਂ ਹੀ ਅਗਲੇ ਪਾਸੇ ਬਾਰਡਰ ਪੈਟਰੋਲੀਅਮ ਖੜ੍ਹੀ ਸੀ, ਉਹਨਾਂ ਨੇ ਸਾਨੂੰ ਅਰੈਸਟ ਕਰ ਲਿਆ।
ਅਰੈਸਟ ਕਰ ਲਿਆ, ਮਤਲਬ ਤੁਸੀਂ ਪਹੁੰਚਦੇ ਹੀ ਗ੍ਰਿਫਤਾਰ ਹੋ ਗਏ?
ਪਹੁੰਚਦਿਆਂ ਹੀ ਗ੍ਰਿਫਤਾਰ ਹੋ ਗਏ।
ਔਰ ਅਮਰੀਕਾ ਤੁਹਾਨੂੰ ਫਿਰ ਕਿੰਨੇ ਦਿਨ ਲੱਗੇ ਉੱਥੇ?
ਉੱਥੇ ਗਿਆਰਾਂ ਦਿਨ ਮੈਂ ਰਿਹਾ ਸੀ ਕੈਂਪ 'ਚ, ਪੁਲਿਸ ਕਸਟਡੀ 'ਚ।
ਜ ਪੁਲਿਸ ਕਸਟਡੀ ਵਿੱਚ।
ਹਾਂਜੀ।
ਤੇ ਕਿੱਦਾਂ ਦਾ ਵਿਵਹਾਰ ਸੀ ਜਦੋਂ ਕਸਟਡੀ ਵਿੱਚ ਸੀਗੇ, ਉਹਨਾਂ ਨੇ ਕੋਈ?
ਵਿਵਹਾਰ ਕੋਈ ਇੱਦਾਂ ਕੋਈ ਸਹੀ ਨਹੀਂ ਕਹਿ ਸਕਦੇ। ਜਿੱਦਾਂ ਇੱਕ ਕਮਰੇ ਦੇ ਵਿੱਚ ਜਿੱਦਾਂ ਬੈਰਕਾਂ ਬਣੀਆਂ ਹੁੰਦੀਆਂ, ਜਿੱਦਾਂ ਜੇਲ੍ਹ ਦੀਆਂ ਬੈਰਕਾਂ ਹੁੰਦੀਆਂ, ਉਹਦੇ ਵਿੱਚ ਅਸੀਂ ਪਚਵੰਜਾ ਤੋਂ ਸੱਠ ਬੰਦੇ ਸੀਗੇ ਅਤੇ ਇੱਦਾਂ ਥੱਲੇ ਸੌਣਾ, ਹੈ ਨਾ, ਗੱਦਿਆਂ 'ਤੇ, ਛੋਟੇ ਛੋਟੇ ਜਿਹੇ ਗੱਦੇ ਟਾਈਪ ਦੇ ਹੁੰਦੇ।
ਖਾਣਾ ਪਾਣੀ ਵੀ ਕੋਈ?
ਖਾਣਾ ਇੱਦਾਂ ਹਲਕਾ, ਕੋਈ ਬਿਸਕੁਟ ਵਗੈਰਾ ਦੇ ਦਿੱਤੇ, ਕੋਈ ਬ੍ਰੈਡ ਦੇ ਦਿੱਤਾ, ਕੋਈ ਚੋਕਲੇਟ ਵਗੈਰਾ।
ਕਿ ਔਰਤਾਂ ਬੱਚੇ ਵੀ ਸੀ ਨਾਲ?
ਨਹੀਂ, ਬੱਚਿਆਂ ਨੂੰ ਔਰਤਾਂ ਨੂੰ ਅਲੱਗ ਰੱਖਦੇ ਆ।
ਉਹਨਾਂ ਦਾ ਵੱਖਰਾ,
ਹਾਂਜੀ, ਜੈਂਟਸ ਅਲੱਗ ਹੁੰਦੇ।
ਉਹ ਅਲੱਗ ਹੁੰਦੇ ਆ।
ਹਾਂਜੀ।
ਉਸ ਤੋਂ ਬਾਅਦ ਤੁਹਾਨੂੰ ਜਦੋਂ ਲਿਆਂਦਾ ਗਿਆ ਹਿੰਦੁਸਤਾਨ ਵਾਸਤੇ, ਤੁਹਾਨੂੰ ਪਤਾ ਸੀ ਕਿ ਤੁਹਾਨੂੰ ਲੈ ਚੱਲੇ ਉੱਥੇ? ਇਸ ਗੱਲ ਦਾ ਇਲਮ ਸੀਗਾ ਵੀ ਤੁਹਾਨੂੰ ਇਹ ਵਾਪਸ ਭੇਜ ਰਹੇ ਨੇ?
ਨਹੀਂ, ਜਦੋਂ ਨਹੀਂ, ਉਸ ਟਾਈਮ ਸਾਨੂੰ ਨਹੀਂ ਕੋਈ ਇਲਮ ਪਤਾ ਨਹੀਂ। ਅਸੀਂ ਸੋਚਿਆ ਵੀ ਜਦੋਂ ਸਾਨੂੰ ਹੱਥ ਕੜੀਆਂ ਲਾ ਲਈਆਂ, ਪੈਰਾਂ ਨੂੰ ਬੇੜੀਆਂ ਪਾ ਲਈਆਂ, ਅਤੇ ਅਸੀਂ ਸੋਚਿਆ ਵੀ ਸਾਨੂੰ ਕਿ ਦੂਜੀ ਜਗ੍ਹਾ ਮੂਵ ਕਰਨ ਲੱਗੇ ਆ, ਵੀ ਉਹ ਦੂਜੇ ਕੈਂਪ 'ਚ ਲੈ ਕੇ ਚੱਲੇ ਆ।
ਹੂੰ ਹੂੰ
ਅਤੇ ਜਦੋਂ ਬਾਅਦ 'ਚ ਉਹਨਾਂ ਨੇ ਜਹਾਜ਼ 'ਚ ਬਿਠਾ ਤਾ, ਜਹਾਜ਼ ਵੀ ਪੰਜ ਸੱਤ ਘੰਟੇ ਚੱਲਣ ਤੋਂ ਬਾਅਦ 'ਚ ਹੀ ਸਾਨੂੰ ਵੀ ਕਨਫਰਮ ਹੋਇਆ ਵੀ ਆਪਾਂ ਵੀ ਇੰਡੀਆ ਜਾ ਰਹੇ ਹਾਂ।
ਜਹਾਜ਼ 'ਚ ਬਹਿਣ ਤੋਂ ਬਾਅਦ ਪਤਾ ਲੱਗਾ।
ਹਾਂਜੀ।
ਤੇ ਅਹ, ਇੱਕ ਗੱਲ ਚੱਲ ਰਹੀ ਹੈ ਕਿ ਹੱਥ ਘੜੀਆਂ ਤੇ ਪੈਰਾਂ 'ਚ ਬੇੜੀਆਂ ਪਾ ਕੇ ਲਿਆਂਦੇ ਗਏ, ਇਹ ਸੱਚੀ ਗੱਲ?
ਹਾਂਜੀ, ਇਹ ਸੱਚੀ ਗੱਲ ਹੈ। ਹੱਥ ਘੜੀਆਂ, ਪੈਰਾਂ 'ਚ ਬੇੜੀਆਂ ਪਾ ਕੇ, ਇੱਦਾਂ ਲੱਕ ਨੂੰ ਜੰਜੀਰ ਪਾ ਕੇ।
ਚਾਹੇ ਔਰਤਾਂ ਨੇ ਚਾਹੇ ਬੱਚਿਆਂ ਨੇ,
ਚਾਹੇ ਔਰਤਾਂ ਚਾਹੇ ਮਰਦ ਆ, ਸਭ ਨੂੰ ਇੱਦਾਂ ਹੀ।
ਸਭ ਨੂੰ? ਬੱਚਿਆਂ ਨੂੰ?
ਨਹੀਂ, ਬੱਚਿਆਂ ਨੂੰ ਨਹੀਂ, ਜਿਹੜੇ ਛੋਟੇ ਬੱਚੇ ਪੰਜ ਚਾਰ ਸੱਤ ਸਾਲ ਦੇ।
ਬੱਚਿਆਂ ਨੂੰ।
ਹਾਂਜੀ, ਉਹਨਾਂ ਨੂੰ ਨਹੀਂ।
ਓਕੇ, ਤੇ ਉਹ ਜਹਾਜ਼ 'ਚ ਕੀ ਖਾਣ ਨੂੰ ਦਿੱਤਾ ਉਹਨਾਂ ਦਾ?
ਜਹਾਜ਼ ਦੇ ਵਿੱਚ ਉਹੀ ਜਿੱਦਾਂ ਬ੍ਰੈਡ ਬਿਸਕੁਟ ਵਗੈਰਾ ਇੱਦਾਂ ਹੀ ਆ, ਇਹੋ ਹੀ ਹਲਕਾ।
ਬਸ ਇਹੀ ਕੋਈ ਖਾ ਖਾਣਾ ਨਹੀਂ, ਕੋਈ ਡਾਈਟ ਨਹੀਂ, ਪ੍ਰੋਪਰ ਡਾਈਟ ਨਹੀਂ ਦਿੱਤੀ।
ਨਹੀਂ, ਖਾਣਾ ਡਾਈਟ ਨਹੀਂ।
ਜਦੋਂ ਅਹ, ਜਹਾਜ਼ ਦੇ ਵਿੱਚ ਸੀਗੇ, ਉੱਥੇ ਵੀ ਤੁਹਾਡੇ ਨਾਲ ਉਹਨਾਂ ਨੇ ਬਿਹੇਵ ਉਹਨਾਂ ਤ- ਕਿੱਦਾਂ ਦਾ ਕੀਤਾ? ਪਤਾ ਲੱਗਾ ਸਿੱਖਾਂ ਦੀਆਂ ਪੱਗਾਂ ਤੱਕ ਉਹਨਾਂ ਨੇ ਉਤਾਰ ਦਿੱਤੀਆਂ।
ਹਾਂਜੀ, ਸਿੱਖਾਂ ਦੀਆਂ ਪੱਗਾਂ ਉਤਾਰਤੀਆਂ ਸੀ, ਉਹ ਡਸਟਬਿਨਾਂ 'ਚ ਸੁੱਟਤੀਆਂ ਸੀ।
ਡਸਟਬਿਨ 'ਚ।
ਹਾਂਜੀ, ਅਤੇ ਜ- ਬਹੁਤ ਇਹ ਸਹੀ ਨਹੀਂ ਕੀਤਾ ਉਹਨਾਂ ਨੇ, ਗਲਤ ਕੀਤਾ ਬਹੁਤ।
ਜਦੋਂ ਪੱਗ ਉਤਾਰਤੇ ਸੀ ਤੇ ਸਿੱਖ ਵਿਰੋਧ ਕਰਦੇ ਸੀ ਵੀ ਇਹ ਤੁਸੀਂ ਨਹੀਂ ਉਤਾਰੋ?
ਨਹੀਂ, ਉਹਨਾਂ ਨੇ ਪਹਿਲਾਂ ਹੀ ਪੱਗਾਂ ਜਦੋਂ ਮੰਨ ਲਓ ਵੀ ਪਲੇਨ 'ਚ ਬਿਠਾਉਣ ਤੋਂ ਬਾ ਪਹਿਲਾਂ ਹੀ ਉਹਨਾਂ ਨੇ ਜਹਾਜ਼ 'ਚ ਉਤਾਰਤੀਆਂ ਸੀ, ਉੱਥੇ ਕੈਂਪ 'ਚ ਹੀ ਉਤਾਰਤੀਆਂ ਸੀ।
ਕੈਂਪ 'ਚ ਉਤਾਰਤੀ।
ਹਾਂਜੀ।
ਜਦੋਂ ਤੁਸੀਂ ਪਹੁੰਚੇ ਹੋ ਇੰਡੀਆ, ਏਅਰਪੋਰਟ ਤੇ ਆਏ ਹੋ, ਇੱਥੇ ਕਿੱਦਾਂ ਦਾ ਵਿਹਾਰ ਸੀ? ਵਤੀਰਾ ਸੀ?
ਇਹ ਇੱਥੇ ਬਹੁਤ ਵਧੀਆ welcome ਕੀਤਾ ਇਹਨਾਂ।
Welcome.
ਹਾਂਜੀ, ਬਹੁਤ thank you ਕਰਦੇ ਹਾਂ ਆਪਾਂ ਸਰਕਾਰ ਦਾ, ਪੰਜਾਬ ਸਰਕਾਰ ਦਾ। ਚਲੋ ਇਹਨਾਂ ਨੇ ਸਾਨੂੰ ਬਹੁਤ ਵਧੀਆ ਤਰ੍ਹਾਂ।
ਕੋਈ ਮੰਤਰੀ ਪਹੁੰਚਿਆ ਉੱਥੇ ਅੱਗੇ ਲਿਆਉਣ?
ਹਾਂਜੀ, ਧਾਲੀਵਾਲ ਸਾਹਿਬ ਪਹੁੰਚੇ ਸੀ ਉੱਥੇ।
ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਐਨ ਆਰ I ਮੰਤਰੀ।
ਹਾਂ ਹਾਂਜੀ ਹਾਂਜੀ।
ਹੁਣ ਕੀ ਫਿਊਚਰ ਵੇਖਦੇ ਹੋ ਅੱਗੇ ਆਪਣਾ?
ਫਿਊਚਰ ਅਜੇ ਤਾਂ ਇੱਦਾਂ ਹੀ ਹੈ, ਸਟਰੈਸ 'ਚ ਹੀ ਆ ਅਜੇ ਤਾਂ।
ਸਟ੍ਰੈਸ?
ਹਾਂਜੀ।
ਜ਼ਾਹਿਰ ਹੈ ਕਿ ਅਹ, ਇਹ ਤਾਂ ਕਿੰਨੇ ਪੈਸੇ ਲਾ ਕੇ ਦੱਸਿਆ ਤੁਸੀਂ ਗਏ?
ਮੈਂ ਚਾਲੀ ਲੱਖ ਲਾਇਆ, ਚਾਲੀ ਤੋਂ ਪਲੱਸ ਹੀ।
ਚਾਲੀ ਲੱਖ। ਤੇ ਕਾਰੋ ਕਾਰੋਬਾਰ ਕੀ ਸੀ ਤੁਹਾਡਾ ਇੱਧਰ ਜਾਂ ਕਿੱਦਾਂ ਪੈਸੇ ਅਰੇਂਜ ਕੀਤੇ?
ਕਾਰੋਬਾਰ ਤਾਂ ਕੋਈ ਇੱਦਾਂ ਨਹੀਂ ਸੀ, ਜਿੱਦਾਂ ਮੈਂ ਮਿਹਨਤ ਮਜ਼ਦੂਰੀ ਕਰਦਾ, ਟਰੱਕ ਡਰਾਈਵਰ ਸੀ।
Truck driver.
ਹਾਂਜੀ, ਅਤੇ ਇੱਦਾਂ ਕੋਈ ਪੈਲੀ ਜ਼ਮੀਨ ਥੋੜ੍ਹੀ ਉਹ ਗਹਿਣੇ ਪਾਈ, ਕੁਝ ਗੋਲਡ ਉਹ ਵੇਚਿਆ, ਕੋਈ ਰਿਸ਼ਤੇਦਾਰਾਂ ਕੋਲ ਲਏ ਪੈਸੇ, ਯਾਨੀ ਕਿ ਕਰਜ਼ਾ ਚੁੱਕਿਆ ਸੀ।
ਘਰ ਆਉਣ ਦੀ ਖੁਸ਼ੀ ਹੈ ਜਾਂ ਪੈਸੇ ਚਲੇ ਗਏ ਉਹਦਾ ਜ਼ਿਆਦਾ ਦੁੱਖ?
ਇਹਦੇ ਵਿੱਚ ਕੀ ਕਹਿ ਸਕਦੇ, ਦੁੱਖ ਬਹੁਤ ਜ਼ਿਆਦਾ, ਖੁਸ਼ੀ ਤੇ ਜੇ ਤਾਂ ਆਪਾਂ ਕਮਾਈ ਕਰਕੇ ਆਉਂਦੇ ਤਾਂ ਖੁਸ਼ੀ ਹੋਈ, ਹੁਣ ਖੁਸ਼ੀ ਤਾਂ ਕੋਈ ਨਹੀਂ ਆ, ਬਸ ਇਹੀ ਆ ਵੀ ਹੁਣ ਕਰ ਕੋਈ ਨਹੀਂ ਸਕਦੇ।
ਘਰ ਖੁਸ਼ੀ। ਜੋ ਘਰ ਪਹੁੰਚੇ ਹੋ ਤੇ ਘਰਦਿਆਂ ਨੇ ਕਿੱਦਾਂ ਮਤਲਬ ਖੁ- ਮਤਲਬ ਕਿੱਦਾਂ ਮਿਲੇ ਬੱਚੇ, ਕਿੱਦਾਂ ਮਿਲੇ, ਭਾਵੁਕ ਹੋਏ?
ਹਾਂਜੀ, ਬੱਚੇ ਬਹੁਤ ਵਧੀਆ ਮਿਲੇ ਵੀ ਜਿੱਦਾਂ ਉਹ ਮਨ ਭਰ ਗਿਆ ਵੀ ਬਹੁਤ ਹੁੰਦਾ ਇਹ ਦੁੱਖ ਤੇ ਵੀ ਕਿ ਸਹੀ ਤਰੀਕੇ ਨਾਲ ਆਉਣਾ ਸੀਗਾ, ਕਮਾਈ ਕਰਕੇ ਆਉਣਾ ਸੀ, ਪਰ ਆਪਾਂ ਉੱਦਾਂ ਕਰਜ਼ਾ ਵੀ ਚੁੱਕਿਆ, ਪੈਸੇ ਇੱਦਾਂ ਵੇਸਟ ਕਰਕੇ ਅਤੇ ਵਾਪਸ ਖਾਲੀ ਹੱਥ ਲੋਟ ਆਏ।
ਮਨ ਭਰ ਗਿਆ ਤੁਹਾਡਾ? ਤੁਹਾਨੂੰ ਨਹੀਂ ਲੱਗਦਾ ਕਿ ਜੇ ਇੱਥੇ ਰੋਜ਼ਗਾਰ ਹੋਏ ਤੇ ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਨਾ ਪਵੇ?
ਉਹੀ ਤਾਂ ਗੱਲ ਹੈ, ਜੇ ਇੱਥੇ ਸਾਨੂੰ ਸਰਕਾਰਾਂ ਮੰਨ ਲਓ ਵੀ ਸਾਨੂੰ ਰੋਜ਼ਗਾਰ ਦੇ ਦੇਣ ਤਾਂ ਸਾਨੂੰ ਨਾ ਬਾਹਰ ਜਾਣ ਦੀ ਲੋੜ ਪਵੇ। ਹਾਂਜੀ।
ਜਿਹੜੇ ਹੋਰ ਨੌਜਵਾਨ ਹੁਣ ਕੁਛ ਮਨ 'ਚ ਧਾਰੀ ਬੈਠੇ ਆ, ਜਾਣਾ ਵਾ, ਮਨ ਦੇ ਵਿੱਚ ਚਾਅ ਵਾ ਉਹਨਾਂ ਨੂੰ ਕਈ ਕਿ ਆਪਾਂ ਜਾਵਾਂਗੇ, ਉਹਨਾਂ ਨੂੰ ਕੀ ਸਲਾਹ ਦਿੰਦੇ ਹੋ, ਜਾਣ ਤੇ ਕਿਸ ਤਰ੍ਹਾਂ ਜਾਣ?
ਮੈਂ ਤਾਂ ਇਹੀ ਸਲਾਹ ਦਿੰਦਾ ਵੀ ਤੁਸੀਂ ਪੈਸੇ ਖਰਚਣੇ ਸਹੀ ਤਰੀਕੇ ਨਾਲ ਸੋਚ ਸਮਝ ਕੇ ਇੱਕ ਨੰਬਰ 'ਚ ਜਾਓ, ਦੋ ਨੰਬਰ 'ਚ ਨਾ ਜਾਓ, ਪੈਸੇ ਨਾ ਖਰਾਬ ਕਰੋ।
ਪੈਸੇ ਨਾਲ ਕਰ।
ਹਾਂਜੀ।
ਜੇ ਤੁਹਾਨੂੰ ਦੁਬਾਰਾ ਮੌਕਾ ਮਿਲਿਆ ਜਾਣ ਦਾ, ਤੁਸੀਂ ਜਾਣਾ ਚਾਹੋਗੇ ਬਾਹਰ?
ਨਹੀਂ, ਮੈਂ ਨਹੀਂ ਜਾਣਾ ਚਾਹੁੰਦਾ। ਪਹਿਲੀ ਤਾਂ ਗੱਲ ਮੇਰੇ ਕੋਲ ਹੀ ਕੁਝ ਨਹੀਂ ਹੋਣਾ, ਮੈਂ ਨਹੀਂ ਜਾ ਸਕਦਾ, ਬਹੁਤ ਔਖਾ।
ਹੁਣ ਨਹੀਂ। ਸਰਕਾਰਾਂ ਤੋਂ ਕੁਛ ਮੰਗ ਉਮੀਦ ਰੱਖਦੇ ਹੋ ਕੁਛ?
ਸਰਕਾਰਾਂ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਹੈਲਪ ਕੀਤੀ ਜਾਏ, ਸਾਡੀ ਰਿਕੁਐਸਟ ਹੈ, ਬੇਨਤੀ ਆ ਵੀ ਜਿਹੜਾ ਸਾਡੇ ਕੋਲ ਕਰਜ਼ਾ ਵਾ ਥੋੜ੍ਹਾ ਬਹੁਤ, ਸਾਡੀ ਕੋਈ ਸਹਾਇਤਾ ਕੀਤੀ ਜਾਏ, ਪੈਸੇ ਕੋਈ ਰੁਜ਼ਗਾਰ ਦਿੱਤਾ ਜਾਏ ਵੀ ਕੋਈ ਸਾਨੂੰ ਵਿਦੇਸ਼ ਨਾ ਜਾਣ ਦੀ ਕਿਤੇ ਲੋੜ ਪਏ ਕਿਸੇ ਨੂੰ, ਸਾਨੂੰ ਇੱਥੇ ਰੁਜ਼ਗਾਰ ਦਿੱਤਾ ਜਾਏ।
ਕਿਵੇਂ ਦੀ ਹੈਲਪ? ਰੁਜ਼ਗਾਰ ਦੀ ਵੀ?
ਸੋ ਇਹ ਸਨ ਜਸਪਾਲ ਸਿੰਘ, ਜਿਹੜੇ ਕਿ ਫਤਿਹਗੜ੍ਹ ਚੂੜੀਆਂ ਦੇ ਰਹਿਣ ਵਾਲੇ, ਪਿੱਛੋਂ ਇਹਨਾਂ ਦਾ ਪਿੰਡ ਹਰਦੋਰਵਾਲ ਕਲਾਂ ਹੈ ਔਰ ਇਹ ਗੁਰਦਾਸਪੁਰ ਡਿਸਟ੍ਰਿਕਟ ਦੇ ਰਹਿਣ ਵਾਲੇ। ਔਰ ਇਹਨਾਂ ਦਾ ਕਹਿਣਾ ਕਿ ਜੇ ਪੰਜਾਬ ਦੇ ਵਿੱਚ ਰੁਜ਼ਗਾਰ ਹੋਵੇ, ਹਿੰਦੁਸਤਾਨ ਦੇ ਵਿੱਚ ਕਾਰੋਬਾਰ ਹੋਵੇ, ਤਾਂ ਕਿਸੇ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਜਿੰਨੇ ਇਹਨਾਂ ਕੋਲ ਪੈਸੇ ਸੀ, ਇਹ ਵੇਚ ਵੱਟ ਕੇ ਇਹ ਖਰਚ ਆਏ ਨੇ। ਹੁਣ ਇਹਨਾਂ ਕੋਲ ਕੋਈ ਪੈਸਾ ਨਹੀਂ ਹੈ, ਇਹ ਬਾਹਰ ਜਾਣ ਤੋਂ ਤੋਬਾ ਕਰ ਚੁੱਕੇ। ਔਰ ਇਹ ਨੌਜਵਾਨਾਂ ਨੂੰ ਇਹ ਸਲਾਹ ਦਿੰਦੇ ਆ ਕਿ ਜੇ ਤੁਸੀਂ ਜਾਣਾ ਵਾ ਤੇ ਸਹੀ ਢੰਗ ਦੇ ਨਾਲ ਜਾਓ, ਸਹੀ ਤਰੀਕੇ ਦੇ ਨਾਲ ਜਾਓ, ਦੋ ਨੰਬਰ ਦੇ ਵਿੱਚ ਜਾਂ ਡੌਂਕੀ ਲਾ ਕੇ ਕਦੀ ਨਾ ਜਾਓ, ਤਾਂ ਜੋ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਪੇਸ਼ ਨਾ ਆਉਣ ਜਿਸ ਤਰ੍ਹਾਂ ਦੀਆਂ ਇਹਨਾਂ ਨੂੰ ਆਈਆਂ। ਇਹਨਾਂ ਦੇ ਪੈਸੇ ਵੀ ਚਲੇ ਗਏ ਤੇ ਇਹਨਾਂ ਨੂੰ ਮਾਨਸਿਕ ਪਰੇਸ਼ਾਨੀ ਵੀ ਹੋਈ ਤੇ ਜਿਹੜੀ ਆ ਉਹ ਫਿਜ਼ੀਕਲ ਤੌਰ ਤੇ ਵੀ ਇਹਨਾਂ ਨੂੰ ਕਾਫੀ ਟੌਰਚਰ ਜਿਹੜਾ ਉਹ ਰਸਤੇ ਦੇ ਵਿੱਚ ਕੀਤਾ ਗਿਆ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ।